ਉਤਲੇ ਪਾਸੇ ਛੱਤ ਦੇ।
ਨਹੀਂ ਸਰ, ਸਾਨੂੰ ਕੁਛ ਨਹੀਂ ਚਾਹੀਦਾ ਜੀ। ਟੈਂਕੀ ਦੀ ਹਾਲਤ ਇੰਨੀ ਕੁ ਖਸਤਾ ਹੈ ਜੀ ਕਿ ਸਿਰਫ ਉੱਪਰ ਤਿੰਨ ਪੌੜੀਆਂ ਨੇ ਸਾਡੇ ਬੈਠਣ ਵਾਸਤੇ।
ਚਲੋ ਕੋਈ ਨਹੀਂ। ਇੱਥੇ ਆ ਸਾਡੀਆਂ ਭੈਣਾਂ ਜਿਹੜੀਆਂ ਟੈਂਕੀ ਤੇ ਚੜੀਆਂ ਬੈਠੀਆਂ ਤੇ ਸਰਦਾਰ ਸਿਮਰਜੀਤ ਸਿੰਘ ਮਾਨ ਜੀ ਉਹਨਾਂ ਕੋਲ ਪਹੁੰਚੇ ਹੋਏ ਆ ਤੇ ਉਹ ਪ੍ਰੋਬਲਮਾਂ ਦੱਸ ਰਹੀਆਂ ਕਿ ਇੱਕ ਬੀਬੀ ਬੜਾ ਦੱਸ ਰਹੀ ਆ ਕਿ ਸਾਡੀ ਛੇ ਹਜ਼ਾਰ ਰੁਪਈਆ ਤਨਖਾਹ ਹੈਗੀ ਆ, ਉਹਦੇ ਵਿੱਚ ਅਸੀਂ ਗੁਜ਼ਾਰਾ ਕਰਦੇ ਆ ਤੇ ਜਿਹੜਾ ਕਹਿ ਲਓ ਕਿ ਜਿਹੜਾ ਹਰਜੋਤ ਬੈਂਸ ਆ ਸਾਨੂੰ ਭੱਜ ਭੱਜ ਕੇ ਪੈਂਦਾ ਸੀ, ਕਿਸੇ ਦੀਆਂ ਧੀਆਂ ਭੈਣਾਂ ਨਹੀਂ। ਬਿਲਕੁਲ ਭੈਣੇ, ਤੁਸੀਂ ਧੀਆਂ ਭੈਣਾਂ ਹੈਗੀਆਂ, ਪਰ ਤੁਸੀਂ ਧੀਆਂ ਆਪਦੇ ਪਿਓ ਦੀਆਂ ਔਰ ਆਪਦੀ ਮਾਂ ਦੀਆਂ ਔਰ ਭੈਣਾਂ ਤੁਸੀਂ ਆਪਦੇ ਭਰਾ ਦੀਆਂ। ਜੇ ਤੁਸੀਂ ਕਹੋ ਕਿ ਤੁਸੀਂ ਧੀਆਂ ਭੈਣਾਂ ਹੈਗੀਆਂ, ਉਹ ਮੰਤਰੀ ਨੂੰ ਇਹਦੇ ਨਾਲ ਕੋਈ ਦਿੱਕਤ ਨਹੀਂ ਗੀ। ਮੰਤਰੀ ਦੀਆਂ ਧੀਆਂ ਭੈਣਾਂ ਉਹਨਾਂ ਵੱਲ ਕੋਈ ਐ ਉਂਗਲ ਤਾਂ ਦੂਰ ਦੀ ਗੱਲ ਆ, ਕੋਈ ਅੱਖਾਂ ਐ ਝੁਮਕੇ ਨਹੀਂ ਜਾ ਸਕਦੇਗੇ, ਨਾਲ ਦੀ ਨਾਲ ਉਹਨਾਂ ਤੇ ਕਾਰਵਾਈਆਂ ਹੋ ਜਾਣਗੀਆਂ। ਪਰ ਭੈਣ ਮੇਰਗੋ, ਜਿਹੜਾ ਤੁਹਾਡਾ ਜਿਹੜਾ ਜਿਹੜਾ ਆਪਣੀਆਂ ਜਿਹੜੀਆਂ ਜਿਹੜੀਆਂ ਮਾਵਾਂ ਸੀ, ਉਹ ਵਿਚਾਰੀਆਂ ਪੜ੍ਹੀਆਂ ਲਿਖੀਆਂ ਤਾਂ ਨਹੀਂ ਸੀ, ਪਰ ਜਿਹੜੀਆਂ ਪੜ੍ਹੀਆਂ ਲਿਖੀਆਂ ਸੀ ਉਹ ਵੀ ਵਿਚਾਰੀਆਂ ਉਹੀ ਘਰ ਦੇ ਕੰਮ ਕਰਦੇ ਰਹੀਆਂ ਤੇ ਉਹਨਾਂ ਦੇ ਵੀ ਸ਼ੌਂਕ ਤੇ ਅਰਮਾਨ ਜਿਹੜੇ ਬੜੇ ਤਗੜੇ ਤਗੜੇ ਸੀ, ਉਹ ਐਵੇਂ ਮਰ ਗਏ। ਉਸੇ ਤਰ੍ਹਾਂ ਤੁਸੀਂ ਅੱਜ ਭੈਣ ਮੇਰਗੋ, ਤੁਹਾਡੇ ਬੜੇ ਤਗੜੇ ਤਗੜੇ ਅਰਮਾਨ ਆ ਔਰ ਬੱਚਿਆਂ ਨੂੰ ਤੁਸੀਂ ਪੜ੍ਹਾ ਵੀ ਰਹੀਆਂ, ਔਰ ਜਿਹੜੇ ਸਾਡੇ ਜਿਹੜੇ ਕਹਿ ਲਓ ਅਧਿਆਪਕ ਜਿਨ੍ਹਾਂ ਦੀ ਛੇ ਛੇ ਹਜ਼ਾਰ ਰੁਪਈਆ ਤਨਖਾਹ, ਜਿਨ੍ਹਾਂ ਨੂੰ ਹਰਜੋਤ ਬੈਂਸ ਭੱਜ ਭੱਜ ਕੇ ਪੈਂਦਾ, ਮੈਂ ਇਹ ਗੱਲ ਕਹਿ ਦੇਵਾਂ ਕਿ ਉਹਨਾਂ ਸਕੂਲਾਂ ਦੇ ਵਿੱਚ ਨਾ ਤਾਂ ਕਿਸੇ ਐਮਐਲਏ ਦੇ ਧੀ ਪੁੱਤ ਪੜ੍ਹਨੇ ਆ, ਨਾ ਕਿਸੇ ਮੰਤਰੀ ਦੇ, ਨਾ ਕੋਈ ਸਾਬਕਾ ਮੰਤਰੀ ਦੇ। ਉਸ ਸਕੂਲਾਂ ਵਿੱਚ ਸਾਡੇ ਧੀਆਂ ਪੁੱਤ ਪੜ੍ਹਨੇ ਆ ਗਰੀਬ ਲੋਕਾਂ ਦੇ, ਜਿਹਦੇ ਕਾਰਨ ਇਹ ਤੁਹਾਡੀ ਗੱਲ ਨਹੀਂ ਸੁਣਦੇ ਤੇ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ ਉਹ ਬਾਹਰਲੀ ਕੰਟਰੀਆਂ 'ਚ ਜਾ ਰਹੀ ਆ, ਰੁਜ਼ਗਾਰ ਉਹਨਾਂ ਨੂੰ ਮਿਲਦਾ ਨਹੀਂਗਾ। ਤੇ ਆਉਣ ਵਾਲੇ ਸਮਿਆਂ ਦੇ ਵਿੱਚ ਟੀਚਰ ਸਾਡੇ ਬੱਚੇ ਜਿਹੜਾ ਕਹਿ ਲਓ ਟੀਚਰ ਸਕੂਲਾਂ ਦੇ ਵਿੱਚ ਕੋਈ ਘੱਟ ਲੱਗਣਗੇ ਤੇ ਸਾਡੇ ਬੱਚਿਆਂ ਦਾ ਬੇੜਾ ਗਰਕ ਹੋਣਾ। ਰਹੀ ਗੱਲ ਭਗਵੰਤ ਮਾਨ ਲਿਖ ਕੇ ਕਹਿਣਾ, ਲੈ ਭੈਣ ਮੇਰੇ ਕੋ, ਤੁਹਾਨੂੰ ਭਗਵੰਤ ਮਾਨ ਨਹੀਂ ਲਿਖ ਕੇ ਦਿੰਦਾ, ਮੈਂ ਕਹਿਣਾ ਕਿ ਤੁਹਾਨੂੰ ਇਹ ਕਦੇ ਵੀ ਪੱਕੇ ਨਹੀਂ ਕਰ ਸਕਦੇ, ਕਦੇ ਵੀ, ਕਿਉਂਕਿ ਦਿਨੋਂ ਦਿਨ ਮਹਿਕਮੇ ਪ੍ਰਾਈਵੇਟ ਹੋਣਗੇ, ਸਰਕਾਰੀ ਨਹੀਂ ਹੁੰਦੇ। ਇਹ ਗਲਤੀ ਤੁਹਾਡੀ ਆ ਭੈਣ ਮੇਰੇ ਕੋ। ਅੱਜ ਟੈਂਕੀਆਂ ਤੇ ਚੜਨ ਦੇ ਨਾਲ ਕੱਖ ਨਹੀਂ ਹੋਣਾ। ਜਦੋਂ ਕੋਈ ਵੀ ਪ੍ਰਾਈ ਪ੍ਰਾਈਵੇਟ ਮਹਿਕਮਾ ਜਾਂ ਕੋਈ ਠੇਕੇ ਤੇ ਮਹਿਕਮਾ ਆਉਂਦਾ, ਮੇਰੀ ਬੇਨਤੀ ਸਮਝਿਆ ਜੇ ਭਰਾਵੋ, ਇਸ ਤੋਂ ਬਚਿਆ ਰਿਹਾ ਜੇ ਜਿੰਨਾ ਹੋ ਸਕਦਾ। ਸਾਨੂੰ ਸਾਡੇ ਜਿਹੜੇ ਮਸਲੇ ਵਿਧਾਨ ਸਭਾ ਦੇ ਵਿੱਚ ਚੱਕਣੇ ਸੀ, ਉੱਥੇ ਤਾਂ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਆ ਉਹ ਦੂਜਿਆਂ ਨੂੰ ਦੱਸੀ ਜਾਂਦਾ ਵੀ ਤੇਰਾ ਮੁੰਡਾ ਐਕਟਰ ਬਣਨ ਨੂੰ ਫਿਰਦਾ, ਵੀ ਤੈਨੂੰ ਬਣਾਇਆ ਤਾਂ ਲੋਕਾਂ ਨੇ ਭੈਣੇ ਨੂੰ ਮੁੱਖ ਮੰਤਰੀ ਸੀ, ਪਰ ਇਹ ਅੱਜ ਕੱਲ ਪੁੱਛਾ ਦੇਣ ਲੱਗ ਗਿਆ। ਹੁਣ ਹੋ ਸਕਦਾ ਦੋ ਹਜ਼ਾਰ ਸਤਾਈ ਤੋਂ ਬਾਅਦ ਭੈਣੇ ਬਾਬਿਆਂ ਦਾ ਕੰਮ ਇਹ ਕਰ ਲਵੇ। ਉਹ ਭੈਣ ਮੇਰੇ ਕੋ, ਤੁਹਾਡੇ ਪੱਲੇ ਕੱਖ ਨਹੀਂ ਪੈਣਾ। ਇਹ ਲਿਖਾਓ ਮੈਥੋਂ ਗੱਲ।
ਮੈਨੂੰ ਇਹ ਤੁਹਾਨੂੰ ਇਹ ਸੀ ਕਿ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਬਣਾਵਾਂਗੇ, ਤੇ ਜਿਹੜੇ ਕਿਸਾਨ ਸੀ ਉਹ ਬੀਬੀ ਅਨਮੋਲ ਗਗਨ ਦੀ ਮਾਨ ਦੀ ਚੁਟਕੀ ਤੇ ਪਿਘਲ ਗਏ, ਵੀ ਉਹਨੇ ਆਖਿਆ ਬੱਸ ਹੁਣ ਜੇ ਉਹਦੀ ਚੁਟਕੀ ਵੱਜ ਗਈ ਤੇ ਐਮਐਸਪੀ ਆ ਗਈ ਤੇ ਤੁਹਾਡੇ ਕੋਲੇ ਆ ਕੇ ਝਾਟੋ ਰੋਣੇ ਰੋ ਗਈ, ਤੁਸੀਂ ਕਿਹਾ ਬੱਸ ਸਾਡੀ ਤਨਖਾਹ ਤਾਂ ਵੱਧ ਗਈ। ਮੈਂ ਅੱਜ ਉਹਨਾਂ ਮੰਤਰੀਆਂ ਨੂੰ ਕਹਿਣਾ, ਭਗਵੰਤ ਮਾਨ ਸਿਆਂ, ਆ ਸਾਡੀਆਂ ਜਿਹੜੀਆਂ ਧੀਆਂ ਜਿਹੜੀਆਂ ਟੈਂਕੀ ਤੇ ਚੜੀਆਂ ਫਿਰਦੀਆਂ, ਔਰ ਤੇਰੀ ਮੂੰਹ ਬੋਲੀ ਭੈਣ ਸਿੱਪੀ ਸ਼ਰਮਾ ਸੀ ਖਣੀ, ਅੱਜ ਉਹ ਵੀ ਧਰਨੇ ਮੁਜ਼ਾਹਰੇ ਕਰਦੀ ਆ। ਅੱਜ ਜਿਹੜੀ ਤੇਰੀ ਸਕੀ ਭੈਣ ਆ ਉਹਦੇ ਕੋਲ ਗਨਮੈਨ ਤੇ ਸੋਨਾ ਬਹੁਤ ਕੁਛ ਆ, ਪਰ ਜਿਹੜੀਆਂ ਸਾਡੀਆਂ ਭੈਣਾਂ ਤੇ ਸਾਡੀਆਂ ਧੀਆਂ ਉਹ ਟੈਂਕੀਆਂ ਤੇ ਕਿਉਂ, ਟੈਂਕੀਆਂ ਵਾਸਤੇ ਕਿਉਂ ਰਹਿ ਗਈਆਂ? ਸਾਨੂੰ ਦੱਸ ਇਹ, ਸਾਨੂੰ ਇਹ ਦੱਸ। ਇਹ ਮੈਂ ਨਹੀਂ, ਇਹ ਪੰਜਾਬ ਦੇ ਲੋਕ ਪੁੱਛਦੇ ਆ, ਉਹਨਾਂ ਨੂੰ ਜਵਾਬ ਦੇ ਜਰਾ। ਨਾਲ ਭਗਵੰਤ ਮਾਨ ਸਿਆਂ, ਤੁਹਾਡੇ ਐਮਐਲਏ ਮੰਤਰੀ ਦੀਆਂ ਤਾਂ ਜਿਹੜੀਆਂ ਚਾਰ ਪੰਜ ਘੰਟਿਆਂ ਦੀਆਂ ਰੈਲੀਆਂ ਹੁੰਦੀਆਂ, ਉਹਨਾਂ ਤੇ ਪਚਵੰਜਾ ਪੰਜਾਹ ਪਚਵੰਜਾ ਕਰੋੜ ਰੁਪਈਆ ਖਰਚਾ ਆਉਂਦਾ। ਔਰ ਜਿਹੜਾ ਕਹੋ ਕਿ ਤੁਹਾਡੇ ਟੈਂਟ ਲੱਗਦੇ ਆ, ਉਹ ਵੀ ਕਹਿੰਦੇ ਬੁਲਟ ਪ੍ਰੂਫ ਤੇ ਵਾਟਰ ਪ੍ਰੂਫ ਲੱਗਦੇ ਆ। ਓਏ ਸਾਡੀਆਂ ਧੀਆਂ ਭੈਣਾਂ ਟੈਂਕੀਆਂ ਤੇ ਚੜੀਆਂ ਫਿਰਦੀਆਂ, ਓਏ ਤੁਹਾਡੇ ਸਾਡੀਆਂ ਧੀਆਂ ਭੈਣਾਂ ਨਾਲ ਤਾਂ ਟੈਂਟ ਚੰਗੇ ਹੋ ਗਏ ਜਿਹੜੇ ਕਮ ਸੇ ਕਮ ਵਾਟਰ ਪ੍ਰੂਫ ਤਾਂ ਹੈਗੇ ਆ। ਸਾਡੀਆਂ ਧੀਆਂ ਭੈਣਾਂ ਉਹ ਧੁੱਪ, ਚਾਹੇ ਧੁੱਪ ਹੋਵੇ ਚਾਹੇ ਉਹ ਠੰਡ ਹੋਵੇ, ਠੰਡਾ 'ਚ ਠਰਦੀਆਂ, ਧਰਨੇ ਮੁਜ਼ਾਹਰੇ ਕਰਨ ਲੱਗੀਆਂ ਤੇ ਗਰਮੀਆਂ ਦੇ ਵਿੱਚ ਤਪਦੀਆਂ, ਤੇ ਜਦੋਂ ਤੇਰੇ ਗੇਟ ਅੱਗੇ ਆਉਂਦੀਆਂ ਉਹ ਲਾਠੀ ਚਾਰਜ ਕਰਾ ਕੇ ਜਾ ਵੜਦੀਆਂ, ਬੇਇੱਜ਼ਤੀ ਕਰਾ ਕੇ ਜਾ ਵੜਦੀਆਂ। ਕਸੂਰ ਦੱਸ ਇਹਨਾਂ ਦਾ ਕੀ ਆ ਕਿ ਤੈਨੂੰ ਵੋਟਾਂ ਪਾਤੀਆਂ ਇਹਨਾਂ ਨੇ? ਤੁਹਾਡੀ ਤਨਖਾਹ ਲੱਖਾਂ ਰੁਪਈਆਂ ਦੇ ਵਿੱਚ ਗੁਜ਼ਾਰਾ ਨਹੀਂ ਹੁੰਦਾ, ਤੁਹਾਡੀਆਂ ਪੈਨਸ਼ਨਾਂ ਦੇ ਰੌਲੇ ਪੈਂਦੇ ਆ, ਤੇ ਅੱਜ ਉਹ ਬੀਬੀਆਂ, ਉਹ ਤੁਹਾਡਾ ਬਾਰਾਂ ਤੇਰਾਂ ਹਜ਼ਾਰ ਰੁਪਈਆ ਦੁੱਧ ਦਾ ਖਰਚਾ ਹੋਣਾ ਭਗਵੰਤ ਸਿਆਂ, ਦੁੱਧ ਦਾ ਖਰਚਾ ਹੋਣਾ। ਤੇ ਅੱਜ ਸਾਡੀਆਂ ਇਹ ਧੀਆਂ ਭੈਣਾਂ, ਇਹ ਜਿਹੜੇ ਅਧਿਆਪਕ ਆ ਜਿਹੜੇ ਛੇ ਛੇ ਹਜ਼ਾਰ ਰੁਪਈਏ ਤੇ ਫਿਰਦੇ ਆ, ਉਹ ਭਰਾਵੋ ਉਹ ਬੀਬੀ ਦੇ ਮੈਂ ਸੁਣ ਕੇ ਬਿਆਨ ਜਿੱਥੇ ਸਿਮਰਜੀਤ ਮਾਨ ਜੀ ਪਹੁੰਚਿਆ, ਮੈਨੂੰ ਇੱਕ ਗੱਲ ਦੱਸੋ ਕਿ ਅੱਜ ਦੇ ਜ਼ਮਾਨੇ ਦਾ ਮੈਂ ਖਰਚਾ ਬਣਾ ਕੇ ਦੱਸਦਾ, ਉਹ ਖਰਚਾ ਹਰ ਘਰ ਦਾ, ਚਾਹੇ ਕੋਈ ਤਗੜਾ ਚਾਹੇ ਕੋਈ ਮਾੜਾ, ਹਰ ਘਰ ਦੇ ਵਿੱਚ ਪੰਜ ਤੋਂ ਚਾਰ ਵਾਰੀ ਚਾਹ ਬਣਦੀ ਆ। ਇੱਕ ਕਿਲੋ ਖੰਡ ਹੋ ਗਈ ਕਿੰਨੇ ਦੀ? ਪੰਤਾਲੀ ਰੁਪਈਆਂ ਦੀ। ਔਰ ਨਾਲ ਦੁੱਧ ਵੀ ਲੱਗਦਾ, ਦੁੱਧ ਕਿਲੋ ਲੱਗ ਜਾਊਗਾ ਸਾਰੀ ਦਿਹਾੜੀ ਦੇ ਵਿੱਚ, ਮਾੜੀ ਮਾੜੀ ਕੱਸ ਵੀ ਕੀਤੀ ਤਾਂ। ਤੁਸੀਂ ਤਾਂ ਚਿੱਟੀਆਂ ਪੀਂਦੇ ਆ, ਕਦੇ ਗਰੀਬਾਂ ਦੀ ਚਾਹ ਪੀ ਕੇ ਵੇਖੀ, ਉਹਦੇ ਵਿੱਚ ਦੁੱਧ ਨਹੀਂ ਥਿਆਉਣਾ, ਐ ਲੱਗਦੀ ਆ ਕਿ ਬਰਾਨੀ ਚਾਹ। ਤੇ ਜਦੋਂ ਕੋਈ ਗਰੀਬ ਬੰਦਾ ਕਿਸੇ ਤਗੜੇ ਘਰ ਦੇ ਵਿੱਚੋਂ ਚਾਹ ਪੀਂਦਾ ਤੇ ਉਹ ਚਾਹ ਨੂੰ ਨਾ ਚੁੰਮ ਚੁੰਮ ਪੀਂਦਾ ਏ। ਮੇਰੀ ਗੱਲ ਦਾ ਹੁਣ ਉੱਡੂਗਾ ਤਾਂ ਮਜ਼ਾਕ ਹੀ, ਪਰ ਸੱਚਾਈ ਇਹ ਗੱਲ ਆ, ਕਿਉਂਕਿ ਗਰੀਬ ਬੰਦੇ ਦੀ ਕਦੇ ਜ਼ਿੰਦਗੀ ਪੜ੍ਹ ਕੇ ਵੇਖਿਆ ਜੇ। ਇਹ ਛੇ ਹਜ਼ਾਰ ਰੁਪਏ ਦੇ ਨਾਲ ਗੁਜ਼ਾਰਾ ਤਾਂ ਬਹੁਤ ਔਖਾ। ਇੱਕ ਮਜ਼ਦੂਰ ਆ, ਉਹਨੂੰ ਵੀ ਛੇ ਹਜ਼ਾਰ ਰੁਪਏ ਮਹੀਨੇ ਦਾ ਪੈਂਦਾ, ਤੇ ਫਿਰ ਬੀਬੀ ਇਹ ਵੀ ਇੱਕ ਜਿਹੜੀ ਪੜ੍ਹੀ ਲਿਖੀ ਸਕੂਲ ਚ ਪੜ੍ਹਾਉਂਦੀ ਹੈ, ਇਹ ਵੀ ਮਜ਼ਦੂਰੀ ਆ, ਤੇ ਜਿਹੜਾ ਇਹਨੇ ਕਹਿ ਲਾ ਬੱਸ ਦਾ ਕਿਰਾਇਆ ਵੀ ਕੱਢਣਾ ਹੋਊਗਾ, ਹੋਰ ਬੜੇ ਖਰਚੇ ਕੱਢਣੇ ਹੋਣਗੇ, ਤਾਂ ਨਾਲ ਨਾਲ ਸੁਣੀ ਚੱਲ ਹੁਣ ਵੀ ਉਹ ਬਣਦਾ ਕੀ ਹੈ ਛੇ ਹਜ਼ਾਰ ਰੁਪਏ ਦੇ ਵਿੱਚ। ਸੱਠ ਰੁਪਈਆਂ ਦਾ ਦੁੱਧ ਹੋ ਗਿਆ, ਸੌ ਰੁਪਈਆ ਹੋ ਗਿਆ। ਭਗਵੰਤ ਸਿਆਂ ਨੋਟ ਕਰੀ ਗੱਲ, ਸੌ ਰੁਪਈਆ ਹੋ ਗਿਆ ਜੀ, ਤੁਸੀਂ ਵੀ ਸੁਣੋ ਇਹ ਗੱਲ। ਫਿਰ ਤੁਸੀਂ ਅੱਧਾ ਕਿਲੋ ਆਟਾ ਲਾ ਲਓ ਇੱਕ ਦਿਨ ਦਾ, ਤੇ ਆਟਾ ਅੱਜ ਕੱਲ੍ਹ ਤੀਹ ਰੁਪਈਏ ਕਿਲੋ ਆ, ਆਟਾ ਤੀਹ ਰੁਪਈਏ ਕਿਲੋ ਆ, ਪੰਦਰਾਂ ਰੁਪਈਏ ਉਹ ਹੋ ਗਏ। ਪਹਿਲਾਂ ਕਿੰਨੇ ਹੋਏ ਪਏ ਸੀ? ਸੌ ਸੀ। ਸੌ ਤੋਂ ਬਾਅਦ ਆ ਹੋ ਗਏ ਪੰਦਰਾਂ, ਇੱਕ ਸੌ ਪੰਦਰਾਂ ਰੁਪਈਏ। ਫਿਰ ਜਿਹੜੀ ਸਬਜ਼ੀ ਆ ਉਹ ਇੱਕ ਡੰਗ ਦੀ ਸੱਠ ਤੋਂ ਸੱਤਰ ਰੁਪਈਆਂ ਦੇ ਵਿੱਚ ਬਣਦੀ ਆ, ਸੱਤਰ ਰੁਪਈਏ ਤੁਸੀਂ ਉਹ ਲਾ ਲਓ। ਪਹਿਲਾਂ ਕਿੰਨੇ ਸੀ? ਇੱਕ ਸੌ ਪੰਦਰਾਂ, ਤਾਂ ਤੁਸੀਂ ਪੈਂਹਠ ਅਸੀਂ ਹੋਰ ਪਾਏ ਕਿੰਨੇ? ਇੱਕ ਸੌ ਵੀਹ, ਤੇ ਜਿਹੜੇ ਸੱਠ ਉਹ ਪਾ ਲਓ ਇੱਕ ਸੌ ਅੱਸੀ ਰੁਪਈਏ। ਫਿਰ ਜਿਹੜੀ ਪੱਤੀ ਪੈਂਦੀ ਆ ਵਿੱਚ, ਹਾਲੇ ਦੱਸੋ ਲਗਭਗ ਭਗਵੰਤ ਸਿਆਂ ਨਹਾਉਣਾ ਵੀ ਹੁੰਦਾ, ਸਾਬਣ ਰਹਿ ਜਾਂਦੀ ਆ, ਸਬਜ਼ੀ ਦੇ ਵਿੱਚ ਨੂਨ ਮਿਰਚ ਪੈਂਦਾ ਉਹ ਵੀ ਰਹਿ ਜਾਂਦਾ। ਮੈਨੂੰ ਇਹ ਦੱਸੋ ਛੇ ਹਜ਼ਾਰ ਰੁਪਈਏ ਦੇ ਵਿੱਚ ਪੂਰੀ ਕਿਵੇਂ ਪਊਗੀ? ਨਾ ਮਜ਼ਦੂਰ ਦੀ ਤੇ ਨਾ ਉਹ ਬੀਬੀ ਅਧਿਆਪਕ ਜਿਹੜੀ ਵਿਚਾਰੀ ਛੇ ਹਜ਼ਾਰ ਰੁਪਈਏ ਦੱਸੀ ਜਾਂਦੀ ਆ। ਤੇ ਜਿਹੜੇ ਲੋਕ ਵਿਆਹ ਦੇ ਵਿੱਚ ਡਿਮਾਂਡਾਂ ਰੱਖਦੇ ਆ ਕਿ ਤਨਖਾਹ ਕਿੰਨੀ ਏ, ਕੀ ਦਿਆਉਣਗੇ, ਗੱਲ ਸੁਣੋ, ਤੁਸੀਂ ਲੈ ਕੇ ਕੀ ਆਏ ਆ ਤੇ ਰੱਬ ਨੂੰ ਦਿਓਗੇ ਕੀ? ਅੱਜ ਮੈਂ ਲੋਕਾਂ ਤੇ ਵੀ ਗੱਲ ਕਰਦਾ, ਜਿਵੇਂ ਉਹ ਬੀਬੀ ਦੀ ਮੈਂ ਗੱਲ ਸੁਣ ਕੇ ਹਟਿਆ, ਮੇਰਾ ਮਨ ਬੜਾ ਦੁਖੀ ਹੋਇਆ। ਸੱਚਾਈ ਇਹ ਆ ਕਿ ਮਿੱਤਰੋ ਯਾਦ ਰੱਖੋ ਗੱਲ ਕਿ ਅਸੀਂ ਇੱਕ ਦੂਜੇ ਨੂੰ ਖਾਣ ਲੱਗ ਗਏ ਆ। ਇਹ ਭਗਵੰਤ ਮਾਨ ਸਾਡੇ ਚੋਂ ਨਿਕਲਿਆ ਹੋਇਆ ਤੇ ਸਾਡਾ ਹੀ ਆ। ਇਹ ਨਹੀਂ ਗੱਲਾਂ ਕਰ ਰਹੇ ਤੁਹਾਡੀਆਂ। ਜਾਤਾਂ ਪਾਤਾਂ ਤੇ ਰੌਲਾ ਪਾਉਣ ਵਾਲਿਓ, ਧਰਮ ਤੇ ਰੌਲਾ ਪਾਉਣ ਵਾਲਿਓ, ਵਿਧਾਨ ਸਭਾ ਦੇ ਵਿੱਚ ਹਰ ਧਰਮ ਦਾ ਵਿਅਕਤੀ ਆ ਤੇ ਹਰ ਜਾਤ ਦੇ ਵਿਅਕਤੀ ਆ, ਉਹ ਤੁਹਾਨੂੰ ਲਿਆ ਕੇ ਕੀ ਦਿੰਦੇ ਆ? ਛੁੰਛਣਾ। ਜਿਹੜਾ ਪੰਜ ਇੱਕ ਰੁਪਈਆਂ ਵਾਲਾ ਨਹੀਂ ਆਉਂਦਾ, ਜਵਾਕ ਨੂੰ ਲਿਆ ਕੇ ਦਿੰਦੇ ਆ, ਲੈ ਛਣਕਾਈ ਚੱਲ, ਸਾਨੂੰ ਲਿਆ ਕੇ ਦਿੰਦੇ ਆ ਛੁੰਛਣਾ, ਵਜਾਈ ਜਾਓ ਬੈਠੇ ਆ। ਵਿਧਾਨ ਸਭਾ ਦੇ ਵਿੱਚ ਐਸਸੀ ਭਾਈਚਾਰੇ ਦੇ ਐਮਐਲਏ ਆ, ਘੁੰਗਣੀਆਂ ਪਾ ਕੇ ਉੱਥੋਂ ਆ ਫਿੱਕੇ ਤੁਹਾਡੇ ਮੂੰਹ ਨੂੰ ਫਰੁੱਖਿਆ, ਤੁਸੀਂ ਕੁਛ ਵੀ ਨਹੀਂ ਬੋਲਦੇ ਇਹਨਾਂ ਵਾਸਤੇ। ਸਾਡੇ ਜਿਹੜੇ ਮੈਂ ਕਹੂੰਗਾ ਕਿ ਕੋਈ ਮਹਾਜਨ ਕੈਟਾਗਰੀ ਦੇ ਵਿੱਚੋਂ ਤੇ ਜਿਹੜੇ ਗਰੀਬ ਮਹਾਜਨ ਆ ਵਿਚਾਰੇ, ਉਹ ਇਹ ਵੇਖੋ ਇੱਕ ਮੁੱਦਾ ਮੇਰਾ ਯਾਦ ਰੱਖੋ, ਮੈਨੂੰ ਬੜਿਆਂ ਨੇ ਕਿਹਾ ਯਾਰ ਵੀ ਉਹੀ ਮੁੱਦੇ ਤੇ ਰਿਹਾ ਕਰ, ਮੁੱਦਾ ਉਹੀ ਆ, ਲੋਕ ਮਰਦੇ ਫਿਰਦੇ ਆ। ਧੀ ਭੈਣ ਚਾਹੇ ਕਿਸੇ ਵੀ ਜਾਤੀ ਦੀ ਹੋਵੇ, ਚਾਹੇ ਉਹ ਕਿਸੇ ਵੀ ਧਰਮ ਦੀ ਹੋਵੇ, ਅਕਸਰ ਹੈ ਤਾਂ ਧੀ ਭੈਣ ਕਿ ਨਹੀਂ।
ਹੁਣ ਜਿਹੜਾ ਸਾਡਾ ਕੋਈ ਵੀਰ ਮਹਾਜਨ ਐਮਐਲਏ ਬਣਿਆ ਹੋਊਗਾ, ਕਦੇ ਯਾਰ ਸ਼ਹਿਰਾਂ 'ਚ ਗੇੜਾ ਮਾਰੋ, ਜਿਹੜੇ ਰੇਹੜੀਆਂ ਲਾਉਂਦੇ ਆ, ਜਿਹੜੇ ਕਿਰਾਏ ਤੇ ਰਹਿੰਦੇ ਆ, ਕਈ ਪੀੜ੍ਹੀਆਂ ਲੰਘ ਗਈਆਂ ਕਿਰਾਏ ਤੇ ਬੈਠਿਆਂ ਦੀਆਂ, ਕਦੇ ਉਹਨਾਂ ਵੱਲ ਝਾਤੀ ਤਾਂ ਮਾਰੋ ਜੇ ਯਾਰ, ਕੋਈ ਉਹਨਾਂ ਦਾ ਹਾਲ ਚਾਲ ਹੀ ਪੁੱਛ ਲਓ ਜੇ ਯਾਰ, ਕਿ ਸਾਰੀ ਉਮਰ ਉਹ ਰੋਂਦੇ ਰਹਿਣਗੇ। ਦੱਸੋ ਤੁਸੀਂ, ਕਦੇ ਪੁੱਛੋ, ਉਹਨਾਂ ਦੀ ਗੱਲ ਕਰੋ। ਫਿਰ ਕੁਝ ਮੇਰੇ ਵੀਰ ਐਸਸੀ ਭਰਾ ਇਹ ਕਹਿਣਗੇ ਕਿ ਜੀ ਜੱਟਾਂ ਦਾ ਮੁੱਖ ਮੰਤਰੀ ਆ, ਜੱਟਾਂ ਨੂੰ ਦਿੰਦਾ। ਨਾ ਜੀ ਨਾ, ਇਹ ਜੱਟਾਂ ਦਾ ਮੁੱਖ ਮੰਤਰੀ ਹੁੰਦਾ ਤੇ ਜੱਟਾਂ ਦੇ ਪੁੱਤ ਉੱਥੇ ਜਾ ਕੇ ਇੱਕੀ ਇੱਕੀ ਸਾਲ ਦਾ ਉਹਨਾਂ ਦੇ ਗੋਲੀਆਂ ਨਹੀਂ ਵੱਜਦੀਆਂ ਸੀ। ਸੁਣ ਲਓ ਇਹ ਗੱਲ ਤੇ ਆ ਝਾਤੀ ਮਾਰੋ। ਕਹਿੰਦਾ ਯਾਦ ਰੱਖੋ, ਨਾ ਤੁਹਾਡੀ ਕੋਈ ਕਰੂਗਾ, ਨਾ ਕੋਈ ਤੁਹਾਡੀ ਆਂਢੀ ਗਵਾਂਢੀ ਕਰੂਗਾ, ਰਿਸ਼ਤੇਦਾਰ ਨੇ ਤਾਂ ਤੁਹਾਡੀ ਕੀ ਕਰਨੀ, ਤੁਹਾਡੀ ਗੱਲ ਤਾਂ ਤੁਹਾਡਾ ਮੁੰਡਾ ਕਰੂਗਾ। ਜੇਕਰ ਤੁਹਾਡਾ ਮੁੰਡਾ ਨੌਕਰੀ ਲੱਗਿਆ ਹੋਊਗਾ, ਤੁਹਾਨੂੰ ਰੋਟੀ ਉਹ ਦੇਊਗਾ। ਇੱਥੇ ਨਹੀਂ ਕਿ ਹਾਂਜੀ ਮੇਰਾ ਮਾਮਾ ਲੱਗਿਆ ਫੌਜੀ, ਮੇਰਾ ਮਾਮਾ ਲੱਗਿਆ ਏਐਸਆਈ, ਮੇਰਾ ਮਾਮਾ ਲੱਗਿਆ ਮਾਸਟਰ, ਤੇ ਮਾਸਟਰ ਦਾ ਉਹ ਲੱਗਿਆ, ਫਿਰ ਇਹ ਭਾਂਜੇ ਨੂੰ ਕੁਝ ਨਹੀਂ ਮਿਲਣਾ। ਇਸ ਕਰਕੇ ਆਪਦੇ ਬੱਚਿਆਂ ਨੂੰ ਸਟੱਡੀ ਕਰਾਓ, ਆਪਦੇ ਬੱਚਿਆਂ ਵਾਸਤੇ ਰੋਜ਼ਗਾਰ ਮੰਗੋ। ਤੁਹਾਡੇ ਬੱਚੇ ਪੜ੍ਹੇ ਲਿਖੇ ਆ, ਫ੍ਰੀ ਦੀਆਂ ਸਹੂਲਤਾਂ ਤੋਂ ਬਚੋ। ਇਹ ਯਾਦ ਰੱਖੋ, ਜਿਹੜੇ ਐਮਐਲਏ ਬੈਠੇ ਆ ਹਲਕੇ, ਹਰ ਪਿੰਡ ਦੇ ਸਰ ਇਕੱਠੇ ਹੋ ਕੇ ਸਰਪੰਚ ਕੋਲ ਜਾਓ ਤੇ ਸਰਪੰਚ ਨੂੰ ਪਿੰਡ ਦੇ ਮੁੱਦੇ ਗਿਣਾਓ। ਸਰਪੰਚ ਇਕੱਠੇ ਹੋ ਕੇ ਪਿੰਡਾਂ ਦੇ ਜਾਣ ਐਮਐਲਏ ਕੋਲ ਤੇ ਐਮਐਲਏ ਇਕੱਠੇ ਹੋ ਕੇ ਜਾਣ ਮੁੱਖ ਮੰਤਰੀ ਕੋਲ, ਤੇ ਮੁੱਖ ਮੰਤਰੀ ਕਵੇ ਸਪੀਕਰ ਸਾਹਿਬ ਕਿ ਤੁਸੀਂ ਤਾਂ ਸਾਡੀ ਪਾਰਟੀ ਦੇ ਹੀ ਆ, ਆਪਾਂ ਕੇਂਦਰ ਨੂੰ ਕਹੀਏ, ਤਾਂ ਕਰਕੇ ਮਸਲੇ ਹੱਲ ਹੋਣਗੇ। ਤੇ ਨਹੀਂ ਤਾਂ ਚੁਟਕੀਆਂ ਨਾਲ ਤਾਂ ਕਿਸੇ ਨੂੰ ਕੁਝ ਭੈਣੇ ਮਿਲਿਆ ਨਹੀਂ। ਮੈਨੂੰ ਭੈਣੇ ਬਹੁਤ ਦੁੱਖ ਆ ਕਿ ਤੂੰ ਤਾਂ ਭੈਣੇ ਛੇ ਹਜ਼ਾਰ ਰੁਪਏ ਦੇ ਵਿੱਚ ਕਿ ਛੇ ਹਜ਼ਾਰ ਰੁਪਏ ਦੇ ਵਿੱਚ ਅਸੀਂ ਜਾਣਦੇ ਹਾਂ, ਮੈਂ ਵੀ ਤੇਰੇ ਵਰਗਾ ਗਰੀਬ, ਮੈਂ ਜਾਣਦਾ ਛੇ ਹਜ਼ਾਰ ਰੁਪਏ ਦੇ ਵਿੱਚ ਕਿੰਨੀ ਕੁ ਪੂਰੀ ਪੈਂਦੀ ਆ। ਕਈ ਕੁਝ ਇਹੋ ਜਿਹੇ ਘਰ ਆ ਜਿਨ੍ਹਾਂ ਦਾ ਅੱਠ ਅੱਠ ਹਜ਼ਾਰ ਰੁਪਏ ਦੁੱਧ ਦਾ ਖਰਚਾ, ਤੇ ਆਪਾਂ ਛੇ ਸੱਤ ਹਜ਼ਾਰ ਰੁਪਏ ਦੇ ਵਿੱਚ ਘਰ ਕਿਵੇਂ ਚਲਾਉਣਾ ਹੁੰਦਾ, ਕੱਪੜੇ ਕਿਵੇਂ ਲੈਨੇ ਆ, ਕਿਵੇਂ ਇਹ ਕੱਪੜਿਆਂ ਨੂੰ ਆਪਾਂ ਰੀਲਾਂ ਲਾ ਲਾ ਕੇ ਉਹ ਰੰਗ ਮਿਲਾ ਮਿਲਾ ਕੇ ਸਿਉਂਦੇ ਆ, ਤੋਪੇ ਲਾਉਂਦੇ ਆ ਤਾਂ ਕਿ ਕਿਸੇ ਨੂੰ ਦਿਸ ਨਾ ਜਾਵੇ। ਕਈ ਬੰਦੇ ਮੈਨੂੰ ਐ ਟਿਚਰਾ ਕਰ ਦਿੰਦੇ ਆ, ਮਫਲਰ ਤਾਂ ਲਾ ਦੇ, ਇੱਕੋ ਹੀ ਮਫਲਰ ਆ, ਤੇ ਕੀ ਗੱਲ ਆ ਭਾਈ, ਤੂੰ ਲੈ ਕੇ ਦੇਣਾ ਮੈਨੂੰ, ਦੱਸੋ। ਇਹ ਇਹ ਗੱਲਾਂ ਇਸ ਕਰਕੇ ਸਾਡੀ ਮੱਤ ਬੜੀ ਛੋਟੀ ਹੋ ਗਈ ਹੈ। ਮੈਂ ਜਾਣਦਾ, ਕਹਿੰਦਾ ਜਿਸ ਤਨ ਲੱਗੀਆਂ ਸੋਈ ਜਾਣੇ, ਜਿਹੜਾ ਗਰੀਬ ਆ ਗਰੀਬ ਦੀ ਉਹ ਜਾਣਦਾ, ਤੇ ਦਵਾਈ ਨੂੰ ਪੈਸੇ ਨਹੀਂ ਹੁੰਦੇ, ਮੰਗਣੇ ਪੈਂਦੇ ਆ। ਇਹ ਭਗਵੰਤ ਮਾਨ ਨੂੰ ਕੀ ਪਤਾ ਹੋਊਗਾ, ਕਿਉਂਕਿ ਉਹਨੇ ਭੈਣ ਕਮੇਡੀ ਕੀਤੀ ਆ, ਕਮੇਡੀਆਂ ਦਾ ਖਾਧਾ, ਕਮੇਡੀਆਂ ਦੇ ਸਿਰ ਤੇ ਚੱਲਿਆ, ਫਿਰ ਐਮਪੀ ਬਣਿਆ, ਹੁਣ ਮੁੱਖ ਮੰਤਰੀ ਬਣਿਆ, ਤੇ ਸਾਬਕਾ ਬਣ ਕੇ ਵੀ ਗੱਡੀਆਂ ਰਹਿਣਗੀਆਂ ਨਾਲ, ਤਨਖਾਹ ਪੈਨਸ਼ਨ ਵੀ ਚੱਲੂਗੀ, ਤੇ ਉਧਰੋਂ ਪੈਨਸ਼ਨ ਐਮਪੀ ਵਾਲੀ ਆਇਆ ਕਰੂਗੀ, ਉਧਰੋਂ ਉਹਦੇ ਬਾਪੂ ਦੀ ਪੱਚੀ ਹਜ਼ਾਰ ਰੁਪਈਆ। ਇਹਨਾਂ ਦਾ ਗੁਜ਼ਾਰਾ ਤਾਂ ਵਧੀਆ ਚੱਲੀ ਜਾਣਾ, ਪ੍ਰੋਪਰਟੀਆਂ ਮਹਾਰਾਜ ਦੀ ਕਿਰਪਾ ਨਾਲ ਚੰਗੀਆਂ ਬਣ ਜਾਣਗੀਆਂ, ਜਿਹੜੇ ਹਿਸਾਬ ਨਾਲ ਸੋਨਾ ਸੋਨਾ ਇਕੱਠਾ ਕਰੀ ਬੈਠੇ ਆ। ਬੂਟ ਬਾਟ ਹੀ ਵੇਚਣ ਲੱਗ ਇਹਨੇ ਆਪਦੇ ਬੂਟ ਹੀ ਮੇਰੇ ਹਿਸਾਬ ਨਾਲ ਉਦੋਂ ਜਿਵੇਂ ਗਿਫਟ ਹੁੰਦੇ, ਕਹਿੰਦਾ ਮੈਨੂੰ ਗਿਫਟ ਹੋਇਆ, ਸੁਣਿਆ ਸੀ ਕਹਿੰਦੇ ਗਿਫਟ ਹੋਇਆ ਤਿੰਨ ਲੱਖ ਦੇ ਬੂਟ। ਤੇ ਜਿਹੜਾ ਕਹਿ ਲਓ ਬੂਟ ਹੀ ਇਹਨੂੰ ਆ ਪੰਜਾਂ ਸਾਲਾਂ ਦੇ ਵਿੱਚ ਕੀ ਪਤਾ ਪੰਜ ਚਾਰ ਸੌ ਬੂਟ ਹੀ ਇਕੱਠਾ ਹੋ ਜਾਏ ਤਿੰਨ ਤਿੰਨ ਲੱਖ ਵਾਲਾ। ਤੇ ਬਸ ਬੂਟ ਇਹ ਮਹੀਨੇ ਦੇ ਇੱਕ ਬੂਟ ਵੇਚਦਿਆ ਕਰੂਗਾ ਤੇ ਬਸ ਇਹਦੀ ਬੱਲੇ ਬੱਲੇ ਆ। ਤੇ ਗੱਲ ਤਾਂ ਆਪਣੇ ਵਰਗਿਆਂ ਦੀ ਆਉਂਦੀ ਆ। ਹੁਣ ਪੰਜਾਬ ਦੇ ਲੋਕੋ, ਮੈਂ ਆਪਦਾ ਫਰਜ਼ ਨਿਭਾਇਆ ਤੇ ਇਹ ਜਿਹੜੀਆਂ ਮੇਰੀਆਂ ਗੱਲਾਂ ਇਸ ਟਾਈਮ ਵਿਧਾਨ ਸਭਾ ਦੇ ਵਿੱਚ ਜਿੰਨੇ ਦੇ ਜਿੰਨੇ ਐਮਐਲਏ ਬੈਠੇ ਆ ਉਹਨਾਂ ਤੱਕ ਪਹੁੰਚਣੀ ਚਾਹੀਦੀ ਆ ਕਿ ਇੱਥੇ ਬੈਠੇ ਆਈ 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 ਨਹੀਂ ਕਰਨੀ, ਅੱਖਾਂ 'ਚ ਅੱਖਾਂ ਨਹੀਂ ਪਾਉਣੀਆਂ, ਗੱਲ ਕਰਨੀ ਪੰਜਾਬ ਦੇ ਲੋਕਾਂ ਦੀ। ਅੱਖਾਂ 'ਚ ਅੱਖਾਂ ਪਾਉਣ ਨੂੰ ਇਹ ਮਤਲਬ ਉਹ ਹਿੰਦੀ ਫਿਲਮ ਦੀ ਕੋਈ ਸ਼ੂਟਿੰਗ ਹੋ ਰਹੀ ਆ? ਅੱਖਾਂ 'ਚ ਅੱਖਾਂ ਪਾਓ, ਅੱਖਾਂ 'ਚ ਅੱਖਾਂ ਨਹੀਂ ਪਾਉਣੀਆਂ, ਮੁੱਦੇ ਚੱਕਣੇ ਪੰਜਾਬ ਦੇ। ਧੂਰੀ ਦੇ ਮੁੱਦੇ ਚੱਕ, ਤੂੰ ਧੂਰੀ ਤੋਂ ਐਮਐਲਏ ਬਣਿਆ, ਉਹਨਾਂ ਦੀ ਗੱਲ ਕਰ। ਸਾਡੇ ਵਰਗਿਆਂ ਨੂੰ ਫੋਨ ਕਰਾਉਂਦਾ, ਮੈਂ ਮੁੰਸ਼ੀ ਬੋਲਦਾ, ਮੁੰਸ਼ੀ ਬੋਲਦਾ, ਮੁੰਸ਼ੀ ਬੋਲਦਾ। ਉਹ ਮੁੰਸ਼ੀ ਪਤਾ ਲੱਗਿਆ ਵੀ ਇਹਨਾਂ ਦੀ ਆਮ ਆਦਮੀ ਪਾਰਟੀ ਦਾ ਦਰਖਾਸਤ ਦਿੱਤੀ ਉਹਦੇ ਤੇ, ਉਹ ਕੋਈ ਅੱਗੋਂ ਕਾਰਵਾਈ ਨਹੀਂ ਕਰਦੇ। ਮੈਂ ਕਿਹਾ ਬਸ ਇੰਨਾ ਕੁ ਪਤਾ ਲੱਗ ਗਿਆ, ਇਹੀ ਲੋਕਤੰਤਰ ਦੇਸ਼ ਆ। ਕੋਈ ਗੱਲ ਨਹੀਂ ਭਗਵੰਤ ਸਿਆਂ, ਯਾਦ ਰੱਖ, ਸਾਡੀਆਂ ਧੀਆਂ ਭੈਣਾਂ ਸਾਡੀਆਂ ਹੀ ਰਹੀਆਂ ਤੇ ਤੇਰੀਆਂ ਤੇਰੀਆਂ ਹੀ ਰਹੀਆਂ। ਸਾਨੂੰ ਤੂੰ ਦੱਸ ਦਿੱਤਾ ਤੇ ਲੋਕ ਸਮਝ ਲੈਣ ਕਿ ਜੇ ਕੋਈ ਮੰਤਰੀ ਤੁਹਾਡੀ ਧੀ ਭੈਣ ਨੂੰ ਕਹਿੰਦਾ ਸਿਰ ਪਲੂਸ ਕੇ ਕਿ ਇਹ ਜਿਹੜੀ ਸਾਡੀ ਧੀ ਭੈਣ ਆ, ਤਾਂ ਉਹ ਨਹੀਂ ਗੀ। ਕੇਜਰੀਵਾਲ ਜਿਵੇਂ ਕਹਿ ਗਿਆ ਸੀ ਕਿ ਅਬ ਸੇ ਆਪ ਹਮਾਰੀ ਭੈਣ ਹੋ, ਦਿਓ ਫਿਰ ਗਨਮੈਨ ਬਰੋਬਰ ਦੇ। ਜਿਹਨੇ ਸੋਨਾ ਗਿਫਟ ਕੀਤਾ ਸੀ ਜਾਂ ਸੋਨਾ ਵੀ ਗਿਫਟ ਹੀ ਹੋਇਆ ਹੋਣਾ ਕਿਤੋਂ ਨਾ ਕਿਤੋਂ, ਤੇ ਫਿਰ ਉਹ ਸਿੱਪੀ ਸ਼ਰਮਾ ਨੂੰ ਕਿਉਂ ਨਾ ਸੋਨਾ ਗਿਫਟ ਕਰਕੇ ਗਿਆ? ਤੁਹਾਡੀ ਭੈਣ ਜੀ ਨੂੰ ਕਰਕੇ ਗਿਆ। ਤੇ ਸਿੱਪੀ ਸ਼ਰਮਾ ਦੇ ਉਹੀ ਕਾਂਟੇ ਨਕਲੀ ਪਾਉਣੇ ਆ ਉਹਨੇ, ਹੋਰ ਕੀ ਕਰਨਾ? ਭਾਈ ਸਾਹਿਬ, ਮੈਂ ਕੁਝ ਗਲਤ ਬੋਲਿਆ ਵਾਂ, ਉਹਦੇ ਵਾਸਤੇ ਮਾਫੀ ਚਾਹੁੰਦਾ, ਕਿਉਂਕਿ ਮੈਂ ਭਾਵੁਕ ਹੋ ਜਾਂਦਾ, ਕਿਉਂਕਿ ਤੁਸੀਂ ਉਹਨਾਂ ਤੁਸੀਂ ਜਿਵੇਂ ਕਹਿੰਦੇ ਨਾ ਵੀ ਉਹ ਮੱਝ ਅੱਗੇ ਬੀਨ ਵਜਾਈ ਗਈ ਤੇ ਉਹ ਵਜਾਈ ਗਿਆ ਕੋਈ ਜੋਗੀ ਤੇ ਬੈਂ ਬੈਂ ਹੋਈ ਗਈ ਅੱਗੋਂ। ਸੱਪ ਨੇ ਕੀ, ਸੱਪ ਹੁੰਦਾ ਤਾਂ ਕੋਈ ਮਾੜਾ ਮੋਟਾ ਖੇਡਦਾ, ਉਹਨੂੰ ਕੋਈ ਮਾੜੀ ਮੋਟੀ ਧੁੰਜ ਚੜ੍ਹਦੀ ਤੇ ਉਹ ਬਸ ਕਰੀ ਗਿਆ ਐ, ਅੱਗੋਂ ਅੱਖਾਂ ਚ ਅੱਖਾਂ ਪਾਈ ਹੋਈ ਜਾਣੀ ਹੈ। ਅੱਗੋਂ ਉਹਨੇ ਕੀ ਕਰਨਾ, ਉਹਨੇ ਕਹਿਣਾ ਅੱਖਾਂ ਚ ਅੱਖਾਂ ਪਾ, ਉਹ ਫਿਰ ਵਿਚਾਰਾ ਬੀਨ ਲੈ ਕੇ ਗਾਂਹ ਜਾਂਦਾ ਰਿਹਾ। ਉਹ ਕਹੂਗਾ ਨਹੀਂ ਛੱਡ ਪਰੇ, ਇਹਨੂੰ ਤਾਂ ਅੱਖਾਂ ਚ ਅੱਖਾਂ ਹੀ ਪਾਉਣੀਆਂ। ਤੇ ਹੈ ਬੀਨ ਵਜਾਉਣ ਵਾਲਾ ਕੰਮ ਆ ਸਾਡਾ। ਪਰ ਅਸੀਂ ਗੁੱਸੇ ਦੇ ਵਿੱਚ ਵੋਟਾਂ ਪਾਉਂਦੇ ਆ ਕਿ ਅੱਜ ਅਸੀਂ ਫਲਾਨੇ ਨੂੰ ਵੋਟ ਪਾ ਦਿੰਨੇ ਆ, ਅੱਜ ਅਸੀਂ ਢਿਉਂਕੇ ਨੂੰ ਪਾਣਾ। ਜਿੰਨਾ ਚਿਰ ਤੁਸੀਂ ਆਪਦੇ ਬੱਚਿਆਂ ਵਾਸਤੇ ਚੰਗੀ ਸਿੱਖਿਆ, ਚੰਗਾ ਰੁਜ਼ਗਾਰ ਔਰ ਸਿਹਤ ਸਿਹਤ ਸਿੱਖਿਆ ਰੁਜ਼ਗਾਰ ਨਹੀਂ ਮੰਗਦੇ, ਤੁਹਾਡੇ ਬੱਚੇ ਪੜ੍ਹੇ ਲਿਖੇ ਹੁੰਦੇ, ਤੁਸੀਂ ਫਿਰ ਵੀ ਉਹਨਾਂ ਤੋਂ ਫ੍ਰੀ ਦੀਆਂ ਸਹੂਲਤਾਂ ਮੰਗਦੇ। ਸਾਡੇ ਇੱਥੇ ਸਾਡੀ ਗਲਤੀ ਆ ਜਾਂਦੀ ਆ। ਬਾਕੀ ਤੁਸੀਂ ਮੇਰੇ 'ਚ ਵੀ ਗਲਤੀਆਂ ਕੱਢਣੀਆਂ ਕੱਢੀ ਚੱਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।